ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਤੇ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਸੰਤ ਸਮਾਜ, ਸਿੱਖ ਪੰਥ ਦੇ ਰਾਗੀ ਢਾਡੀ, ਪ੍ਰਚਾਰਕਾਂ, ਗ੍ਰੰਥੀਆਂ ਦਾ ਇੱਕ ਵਫਦ ਸ਼ਾਂਤਮਈ ਢੰਗ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਲਈ ਰਵਾਨਾ ਹੋਇਆ ਸੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਦੇ ਆਗੂ ਤੇ ਸਿੱਖ ਸੰਗਤਾਂ ਸ਼ਾਮਿਲ ਸਨ, ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਚੰਡੀਗੜ੍ਹ ਪਹੁੰਚਣ ਤੋਂ ਪਹਿਲਾਂ ਹੀ ਰਸਤੇ ਵਿੱਚ ਹੀ ਰੋਕ ਲਿਆ। ਦੂਜੇ ਪਾਸੇ ਸਰਕਾਰ ਦੀ ਨੁਮਾਇੰਦਗੀ ਕਰਦਿਆਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਸਿੱਖ ਜਥੇਬੰਦੀਆਂ ਨਾਲ ਗੱਲਬਾਤ ਕਰਨ ਪਹੁੰਚੇ। ਜ਼ਿਕਰਯੋਗ ਹੈ ਕਿ ਸਿੱਖ ਜਥੇਬੰਦੀਆਂ ਬਰਗਾੜੀ ਕੇਸ ਵਿੱਚ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਦੀ ਤੁਰੰਤ ਰਿਹਾਈ ਦੀ ਮੰਗ ਕਰ ਰਹੀਆਂ ਸਨ, ਪਰ ਸਰਕਾਰ ਨੇ ਉਹਨਾਂ ਦੀ ਇਸ ਮੰਗ ਨੂੰ ਇਹ ਕਹਿ ਕੇ ਖਾਰਿਜ ਕਰ ਦਿੱਤਾ ਹੈ ਕਿ ਨੌਜਵਾਨਾਂ ਦਾ ਲਾਈ ਡਿਟੈਕਟਰ ਟੈਸਟ ਕਰਵਾਇਆ ਜਾਣਾ ਹੈ ਤੇ ਨੌਜਵਾਨਾਂ ਦੇ ਨਿਰਦੋਸ਼ ਸਾਬਤ ਹੋਣ ਤੋਂ ਪਹਿਲਾਂ ਉਹਨਾਂ ਦੀ ਰਿਹਾਈ ਸੰਭਵ ਨਹੀਂ ਹੋ ਸਕਦੀ, ਜਿਸ ਦੇ ਰੋਸ ਵਜੋਂ ਸਿੱਖ ਜਥੇਬੰਦੀਆਂ ਨੇ ਆਪਣਾ ਧਰਨਾ ਜਾਰੀ ਰੱਖਣ ਤੇ ਨੌਜਵਾਨਾਂ ਦੀ ਰਿਹਾਈ ਤੱਕ ਵਾਪਸ ਨਾ ਮੁੜਨ ਦਾ ਫੈਸਲਾ ਕੀਤਾ ਹੈ।
ਇੱਥੋਂ ਸਾਰੇ ਪ੍ਰਚਾਰਕ ਵੀਰਾਂ ਨੇ ਚੱਲ ਕੇ ਅਰਦਾਸ ਕਰਕੇ ਸ਼ਹੀਦਾਂ ਦੀ ਧਰਤੀ ਤੋਂ ਗੁਰਦੁਆਰਾ ਅੰਬ ਸਾਹਿਬ ਤੱਕ ਜਾਣਾ, ਉੱਥੇ ਗੱਡੀਆਂ ਖਿਲਾਰ ਕੇ ਫਿਰ ਪੈਦਲ ਬਾਦਲ ਦੀ ਕੋਠੀ ਵੱਲ ਚਾਲੇ ਪਾਉਣਾ। ਤਿੰਨ ਮੰਗਾਂ ਨੇ ਜੀ ਆਪਣੀਆਂ। ਪਹਿਲੇ ਨੰਬਰ ਤੇ ਤਾਂ ਪੂਰੀ ਸਾਜ਼ਿਸ਼ ਕੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਗ੍ਹਾ ਜਗ੍ਹਾ ਹੋ ਰਹੀ, ਉਹ ਮੰਗ ਜਿਹੜੀ ਸ਼ੁਰੂ ਕੀਤੀ ਉਹ ਅਜੇ ਉੱਥੇ ਹੀ ਹੈ ਵੀ ਜਿੱਥੋਂ ਇਹ ਮੋਰਚਾ ਲੱਗਿਆ, ਵੀ ਅਜੇ ਤੱਕ ਕੋਈ ਵੀ ਦੋਸ਼ੀ ਸਾਹਮਣੇ ਨਹੀਂ ਆਇਆ। ਉਹ ਅਸਲ ਇਹ ਜੋ ਪੂਰੀ ਦੀ ਪੂਰੀ ਸਾਜ਼ਿਸ਼ ਤੋਂ ਪਰਦਾ ਚੁੱਕੋ, ਕੌਣ ਹੈ, ਏਜੰਸੀ ਹੈ, ਕੋਈ ਵੀ ਉਹ ਸਾਹਮਣੇ ਆਵੇ, ਪਹਿਲੀ ਮੰਗ। ਦੂਜੀ ਮੰਗ, ਜਿਹੜੇ ਨਿਰਦੋਸ਼ ਸਿੰਘ ਸਾਡੇ ਭਾਈ ਰੁਪਿੰਦਰ ਸਿੰਘ ਤੇ ਭਾਈ ਜਸਵਿੰਦਰ ਸਿੰਘ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਉਹਨਾਂ ਦੀ ਰਿਹਾਈ ਦੀ ਮੰਗ ਹੈ ਦੂਜੀ। ਤੇ ਤੀਸਰੀ ਮੰਗ ਹੈ ਜਿਹੜੇ ਬਾਈ ਨੇਮ ਉਹਨਾਂ ਤੇ ਕਤਲ ਦੇ ਪਰਚੇ ਦਰਜ ਹੋਣ, ਜਿਨ੍ਹਾਂ ਨੇ ਪੁਲਿਸ ਵਾਲਿਆਂ ਨੇ ਗੋਲੀਆਂ ਚਲਾਈਆਂ।
ਤੇ ਜੇ ਅੱਜ ਦਾ ਜਿਹੜਾ ਪ੍ਰੋਗਰਾਮ, ਇਸ ਤੋਂ ਬਾਅਦ ਵੀ ਜੇ ਕੋਈ ਨਹੀਂ ਕਾਰਵਾਈ ਹੁੰਦੀ ਤੇ ਫਿਰ ਅਗਲਾ
ਇਹ ਸਾਰੇ ਇਕੱਠੇ ਬੈਠਾਂਗੇ, ਉੱਥੇ ਬੈਠੇ ਹੀ ਹੋਣਾ ਸਾਰੇ ਜਿਹਨੇ ਜਿਹੜੀ ਮੈਂਬਰੀ ਪੰਜ ਸਿੰਘ ਇਕੱਠੇ ਨੇ, ਉਹ ਇਕੱਠੇ ਬਹਿ ਕੇ ਫਿਰ ਫੈਸਲਾ ਕਰਨਗੇ ਵੀ ਅਗਲੀ ਰਣਨੀਤੀ ਕੀ ਹੋਏਗੀ।
ਜਿਵੇਂ ਵੱਡੀ ਗਿਣਤੀ ਪੁਲਿਸ ਲਾਈ ਗਈ ਆ ਚੰਡੀਗੜ੍ਹ ਦੇ ਬਾਰਡਰ ਤੇ ਵੀ, ਤੇ ਫਿਰ ਪ੍ਰਚਾਰਕ ਗ੍ਰਿਫਤਾਰੀਆਂ ਅਗਲਾ ਜੇ ਉਹ
ਹਾਂਜੀ, ਉਹ ਤਾਂ ਫਿਰ ਨਾਲ ਦੀ ਨਾਲ ਫੈਸਲਾ ਲਿਆ ਜਾਏਗਾ ਨਾ ਜੀ, ਜਿਸ ਤਰ੍ਹਾਂ ਦੀ ਅੱਗੇ ਉਹ ਰਣਨੀਤੀ ਨਾਲ ਦੀ ਨਾਲ ਹੀ ਬਣਾਈ ਜਾਏਗੀ। ਇੱਥੋਂ ਆਪਾਂ ਨਹੀਂ ਕਹਿ ਸਕਦੇ ਵੀ ਅਸੀਂ ਗ੍ਰਿਫਤਾਰ ਹੋਣ ਜਾ ਰਹੇ ਹਾਂ ਜਾਂ ਕੀ ਹੋਣਾ। ਉਸ ਵੇਲੇ ਜਿੱਦਾਂ ਦਾ ਅੱਗੋਂ ਉਹਨਾਂ ਦਾ ਰਿਸਪੌਂਸ ਆਏਗਾ, ਉਸ ਤਰੀਕੇ ਸਿਰ ਫੈਸਲਾ ਲਿਆ ਜਾਏਗਾ। ਸੰਕੇਤਕ ਭਾਸ਼ਾ ਵੀਰ ਜੀ, ਸੰਕੇਤਕ ਭਾਸ਼ਾ ਹੁੰਦੀ ਹੈ। ਅਸੀਂ ਆਪਣੇ ਆਪ ਨੂੰ ਜਦੋਂ ਪੇਸ਼ ਕਰਤਾ ਤੇ ਖੂਨ ਸਾਡੇ ਵਿੱਚ ਹੀ ਹੈ। ਹੁਣ ਆਪਾਂ ਬੋਤਲ ਫੜ ਕੇ ਲਿਜਾਈਏ, ਅਸੀਂ ਪ੍ਰਚਾਰਕ ਲੋਕ, ਇਦਾਂ ਦੇ ਸਟੰਟ ਨਹੀਂ ਹੈ। ਉਹ ਇੱਕ ਸਿਰਫ ਇੱਕ ਮਤਲਬ ਹੈ, ਇੱਕ ਸਿੰਬਲ, ਇੱਕ ਗੱਲ ਕਹਿਣ ਦਾ ਤਰੀਕਾ ਹੁੰਦਾ ਹੈ। ਜਦੋਂ ਅਸੀਂ ਸਾਰੇ ਜਣੇ ਆਪਣੇ ਆਪ ਨੂੰ ਪੇਸ਼ ਹੀ ਕਰ ਦਿੱਤਾ, ਉੱਥੇ ਇਹਨਾਂ ਨੇ ਚਲਾਈਆਂ ਵੀ ਇੱਥੇ ਸਾਨੂੰ ਤੁਸੀਂ, ਅਸੀਂ ਤੁਹਾਡੇ ਸਾਹਮਣੇ ਆ ਗਏ।
ਅੱਜ ਜੋ ਪ੍ਰਚਾਰਕਾਂ ਦਾ, ਰਾਗੀ ਸਿੰਘਾਂ ਦਾ, ਢਾਡੀ ਸਿੰਘ ਸਾਰੇ ਵੀ ਇਸ ਸ਼੍ਰੇਣੀ ਦੇ ਜੋ ਸਮੂਹ ਮੈਂਬਰਾਂ ਇਕੱਠੇ ਹੋਏ ਹੈ, ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਵਕਤ ਦੀ ਸਰਕਾਰ ਨੂੰ ਜਾਣੂ ਕਰਾਉਣਾ ਸਿੱਖਾਂ ਦੇ ਹਾਲਾਤਾਂ ਤੋਂ, ਕਿ ਸਿੱਖ ਇਸ ਵੇਲੇ ਬੜੇ ਮਾਨਸਿਕ ਤੌਰ ਤੇ ਦੁਖੀ ਹਨ, ਉਹਨਾਂ ਦੇ ਦੁੱਖ ਦੀ ਨਿਵਰਤੀ ਕੀਤੀ ਜਾਵੇ ਔਰ ਜੋ ਘਟਨਾਵਾਂ ਹੋਈਆਂ ਉਹਨਾਂ ਘਟਨਾਵਾਂ ਨੂੰ ਕਾਬੂ ਵਿੱਚ ਕੀਤਾ ਜਾਵੇ, ਜਿਹੜੇ ਦੋਸ਼ੀ ਇਹਨਾਂ ਘਟਨਾਵਾਂ ਦੇ ਉਹਨਾਂ ਨੂੰ ਪਕੜਿਆ ਜਾਵੇ। ਇਹ ਕੀਰਤਨੀਆਂ ਦਾ ਸਾਰਿਆਂ ਦਾ ਸਮੂਹ ਜੋ ਕਾਫਲਾ ਜਾ ਰਿਹਾ ਉੱਥੇ, ਇਹ ਵਕਤ ਦੀ ਸਰਕਾਰ ਨੂੰ ਆਪਣੀਆਂ ਮੰਗਾਂ ਦੱਸਣ ਵਾਸਤੇ ਜਾ ਰਿਹਾ।
ਫਤਿਹਗੜ੍ਹ ਸਾਹਿਬ ਤੋਂ ਅਰੁਣ ਅਹੂਜਾ ਦੀ ਰਿਪੋਰਟ, ਪਹਿਰੇਦਾਰ ਟੀਵੀ।